ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਢਾਂ ਹੰਸ ਮਹਲਾ 5 ਅੰਤਰਜਾਮੀ ਸਵ ਪ੍ਰਭ ਪੂਰਾ ਦਾਨ ਦਇ ਸਾਧੂ ਕੀ ਤੂਰਾ ਕਰ ਕਿਰਪਾ ਪ੍ਰਭ ਜੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾ ਜਲ ਤਲ ਮਹੀਅਲ ਰਹਿਆ ਭਰਪੂਰੇ ਨੇਕ ਅਵਸੈ ਨਾਹੀ ਪ੍ਰਭ ਦੂਰੇ ਜਿਸਨੋ ਨਦਰ ਕਰੇ ਸੋ ਧਿਆਏ ਆਠ ਪਹਿਰ ਹਰਿ ਕੈ ਗੁਣ ਗਾਏ ਜੀ ਜੰਤਾ ਸਗਲੇ ਪ੍ਰਤਿ ਪਾਰੇ ਸ਼ਰਨ ਪਰਿਓ ਨਾਨਕ ਹਰਿ ਦਵਾਰੇ ਅੰਤਰਜਾਮੀ ਸਵਭਾਵ ਪੂਰਾ ਦਾਨ ਦੇ ਸਾਧੂ ਕੀ ਤੂਰਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾ ਜਲ ਤਲ ਮਹੀਅਲ ਰਹਿ ਆ ਭਰਪੂਰੇ ਨਿਕਟ ਵਸੈ ਨਾਹੀ ਪ੍ਰਭ ਦੂਰੇ ਜਿਸਨੋ ਨਦਰ ਕਰੇ ਸੋ ਧਾਇ ਆਠ ਪਹਿਰ ਹਰਿ ਕੈ ਗੁਣ ਗਾਏ ਜੀ ਜੰਤਾ ਸਗਲੇ ਪ੍ਰਤਿ ਪਾਰੇ ਸ਼ਰਨ ਪਰਿਓ ਨਾਨਕ ਹਰਿ ਦਵਾਰੇ ਅੰਤਰ ਜਾਮੀ ਸੋ ਬ੍ਰਭ ਪੂਰਾ ਧਾਨ ਦੈ ਸਾਧੂ ਕੀ ਤੂਰਾ ਕਰਿ ਕਿਰਪਾ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲਤ ਹਲ ਮਹੀਲ ਰਹਾ ਭਰਪੂਰੇ ਨਿਕਟ ਵਸੈ ਨਾਹੀ ਪ੍ਰਭ ਦੂਰੇ ਜਿਸਨੋ ਨਦਰ ਕਰੈ ਸੋ ਧਾਇ ਆਠ ਪਹਿਰ ਹਰਿ ਕੇ ਗੁਣ ਗਾਏ ਜੀ ਜੰਤਾ ਸਗਲੇ ਪ੍ਰਤਿ ਪਾਰੇ ਸ਼ਰਨ ਪਰਿਓ ਨਾਨਕ ਹਰਿ ਦਵਾਰੇ ਅੰਤਰਜਾਮੀ ਸਵ ਪ੍ਰਭ ਪੂਰਾ ਦਾਨ ਦਏ ਸਾਧੂ ਕੇ ਤੂਰਾ ਕਰ ਕਿਰਪਾ ਪ੍ਰਭ ਦੇਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾ ਜਲ ਤਲ ਮਹੀਅਲ ਰਹਾ ਭਰਪੂਰੇ ਨਿਕਟ ਵਸੈ ਨਾਹੀ ਪ੍ਰਭ ਦੂਰੇ ਜਿਸਨੋ ਨਦਰ ਕਰੇ ਸੋ ਧਿਆਏ आठ पहर हर कै गुण गाए जी जानता सगले प्रत पारे। परे शरण परयो नानक हर द्वारे अंतर जामि स्व प्रभु पूरा दान दए साधु के तुरा कर किरपा प्रभु दीन दयाला तेरी ओट पूर्ण गोपाल रहाऊ ਜਾਲ ਤਲ ਮਹੀਲ ਰਹਾ ਭਰਪੂਰੇ ਨਿਕਟ ਵਸੈ ਨਾਹੀ ਪ੍ਰਭ ਦੂਰੇ ਜਿਸਨੋ ਨਦਰ ਕਰੈ ਸੋ ਧਾਇ ਆਠ ਪਹਿਰ ਹਰਿ ਕੈ ਗੁਣ ਗਾਏ ਜੀ ਜੰਤਾ ਸਗਲੇ ਪ੍ਰਤਿ ਪਾਰੇ ਸ਼ਰਨ ਪਰਿਓ ਨਾਨਕ ਹਰਿ ਦਵਾਰੇ ਅੰਤਰਜਾਮੀ ਸਵ ਪ੍ਰਭ ਪੂਰਾ ਦਾਨ ਦਏ ਸਾਧੂ ਕੇ ਤੂਰਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾ ਜਲ ਤਲ ਮਹੀਲ ਰਹਿਆ ਭਰਪੂਰੇ ਨਿਕਟ ਵਸੈ ਨਾਹੀ ਪ੍ਰਭ ਦੂਰੇ ਜਿਸਨੋ ਨਦਰ ਕਰੇ ਸੋ ਧਾਇ ਆਠ ਪਹਿਰ ਹਰ ਕੇ ਗੁਣ ਗਾਏ ਜੀ ਜੰਤ ਸਗਲੇ ਪ੍ਰਤ ਪਾਰੇ ਸਰਨ ਪਰਿਓ ਨਾਨਕ ਹਰ ਦਵਾਰੇ ਅੰਤਰ ਜਾਮੀ ਸੋ ਪ੍ਰਭ ਪੂਰਾ ਦਾਨ ਦੇ ਸਾਧੂ ਕੀ ਤੁਰਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਓ ਜਾਲ ਤਲ ਮਹੀਲ ਰਹਾ ਭਰਪੁਰੇ ਨਿਕਟ ਵਸੈ ਨਾਹੀ ਪ੍ਰਭ ਦੂਰੇ ਜਿਸਨੋ ਨਦਰ ਕਰੇ ਸੋ ਧਾਇ ਆਠ ਪਹਿਰ ਹਰਿ ਕੈ ਗੁਣ ਗਾਏ ਜੀ ਜੰਤਾ ਸਗਲੇ ਪ੍ਰਤਿ ਪਾਰੇ ਸ਼ਰਨ ਪਰਿਓ ਨਾਨਕ ਹਰਿ ਦਵਾਰੇ ਅੰਤਰਜਾਮੀ ਸਵ ਪ੍ਰਭ ਪੂਰਾ ਦਾਨ ਦਏ ਸਾਧੂ ਕੇ ਤੂਰਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਲ ਤਲ ਮਹੀਅਲ ਰਹਿਆ ਭਰਪੂਰੇ ਨਿਕਟ ਵਸੈ ਨਾਹੀ ਪ੍ਰਭ ਦੂਰੇ ਜਿਸਨੋ ਨਦਰ ਕਰੇ ਸੋ ਧਿਆਏ ਆਠ ਪਹਿਰ ਹਰ ਕੇ ਗੁਣ ਗਾਏ ਜੀ ਜੰਤ ਸਗਲੇ ਪ੍ਰਤ ਪਾਰੇ ਸਰਨ ਪਰਿਓ ਨਾਨਕ ਹਰ ਦੁਆਰੇ ਅੰਤਰ ਜਾਮੀ ਸੋ ਪ੍ਰਭ ਪੂਰਾ ਦਾਨ ਦੇ ਸਾਧੂ ਕੀ ਤੁਰਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਓ ਜਾਲ ਤਲ ਮਹੀਲ ਰਹਾ ਭਰਪੂਰੇ ਨਿਕਟ ਵਸੈ ਨਾਹੀ ਪ੍ਰਭ ਦੂਰੇ ਜਿਸਨੋ ਨਦਰ ਕਰੈ ਸੋ ਧਾਇ ਆਠ ਪਹਿਰ ਹਰਿ ਕੈ ਗੁਣ ਗਾਏ ਜੀ ਜੰਤਾ ਸਗਲੇ ਪ੍ਰਤਿ ਪਰੇ ਸ਼ਰਨ ਪਰਿਓ ਨਾਨਕ ਹਰਿ ਦਵਾਰੇ ਅੰਤਰਜਾਮੀ ਸਵ ਪ੍ਰਭ ਪੂਰਾ ਦਾਨ ਦਏ ਸਾਧੂ ਕੇ ਤੂਰਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾ ਜਲ ਤਲ ਮਹੀਲ ਰਹਿਆ ਭਰਪੂਰੇ ਨਿਕਟ ਵਸੈ ਨਾਹੀ ਪ੍ਰਭ ਦੂਰੇ ਜਿਸਨੋ ਨਦਰ ਕਰੇ ਸੋ ਧਾਇ ਅਠ ਪਹਿਰ ਹਰ ਕੈ ਗੁਣ ਗਾਏ ਜੀ ਜੰਤਾ ਸਗਲੇ ਪ੍ਰਤਿ ਪਾਰੇ ਸ਼ਰਨ ਪਰਿਓ ਨਾਨਕ ਹਰ ਦਵਾਰੇ ਅੰਤਰ ਜਾਮੀ ਸਵ ਪ੍ਰਭ ਪੂਰਾ ਦਾਨ ਦੇ ਸਾਧੂ ਕੀ ਤੂਰਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲ ਤਲ ਮਹੀਲ ਰਹਿਆ ਭਰਪੂਰੇ ਨਿਕਟ ਵਸੈ ਨਹੀਂ ਪ੍ਰਭ ਦੂਰੇ ਜਿਸਨੋ ਨਦਰ ਕਰੈ ਸੋ ਧਾਇ ਆਠ ਪਹਿਰ ਹਰਿ ਕੇ ਗੁਣ ਗਾਏ ਜੀ ਜੰਤਾ ਸਗਲੇ ਪ੍ਰਤਿ ਪਰੇ ਸ਼ਰਨ ਪਰਿਓ ਨਾਨਕ ਹਰਿ ਦਵਾਰੇ ਅੰਤਰਜਾਮੀ ਸਵ ਪ੍ਰਭ ਪੂਰਾ ਦਾਨ ਦਏ ਸਾਧੂ ਕੇ ਤੂਰਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਵ ਜਲ ਤਲ ਮਹੀਅਲ ਰਹਿਆ ਭਰਪੂਰੇ ਨੇਕਟ ਵਸੈ ਨਾਹੀ ਪ੍ਰਭ ਦੂਰੇ ਜਿਸਨੋ ਨਦਰ ਕਰੇ ਸੋ ਧਾਇ ਆਠ ਪਹਿਰ ਹਰ ਕੈ ਗੁਣ ਗਾਏ ਜੀ ਜੰਤਾ ਸਗਲੇ ਪ੍ਰਤਿ ਪਾਰੇ ਸ਼ਰਨ ਪਰਿਓ ਨਾਨਕ ਹਰ ਦਵਾਰੇ ਅੰਤਰ ਜਾਮੀ ਸਵ ਬ੍ਰਹਮ ਪੂਰਾ ਧਾਨ ਦਏ ਸਾਧੂ ਕੇ ਤੂਰਾ ਕਰਿ ਕਿਰਪਾ ਪ੍ਰਭ ਦਿਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲ ਤਲ ਮਹੀਲ ਰਹਿਆ ਭਰਪੂਰੇ ਨਿਕਟ ਵਸੈ ਨਾਹੀ ਪ੍ਰਭ ਦੂਰੇ ਜਿਸਨੋ ਨਦਰ ਕਰੈ ਸੋ ਧਾਇ ਆਠ ਪਹਿਰ ਹਰਿ ਕੇ ਗੁਣ ਗਾਏ ਜੀ ਜੰਤਾ ਸਗਲੇ ਪ੍ਰਤਿ ਪਾਰੇ ਸਰਨ ਪਰਿਓ ਨਾਨਕ ਹਰਿ ਦਵਾਰੇ ਅੰਤਰਜਾਮੀ ਸਵ ਪ੍ਰਭ ਪੂਰਾ ਦਾਨ ਦਏ ਸਾਧੂ ਕੇ ਤੂਰਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾ ਜਲ ਤਲ ਮਹੀਲ ਰਹਾ ਭਰਪੂਰੇ ਨਿਕਟ ਵਸੈ ਨਾਹੀ ਪ੍ਰਭ ਦੂਰੇ ਜਿਸਨੋ ਨਦਰ ਕਰੇ ਸੋ ਧਾਇ ਆਠ ਪਹਿਰ ਹਰ ਕੈ ਗੁਣ ਗਾਏ ਜੀ ਜੰਤਾ ਸਗਲੇ ਪ੍ਰਤਿ ਪਰੇ ਸ਼ਰਨ ਪਰਿਓ ਨਾਨਕ ਹਰ ਦਵਾਰੇ ਅੰਤਰ ਜਾਮੀ ਸਵ ਪ੍ਰਭ ਪੂਰਾ ਦਾਨ ਦਏ ਸਾਧੂ ਕੇ ਤੂਰਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਤੇਰੀ ਓਟ ਪੂਰਨ ਗੋਪਾਲਾ ਰਹਾਉ ਜਾਲ ਤਲ ਮਹੀਲ ਰਹਾ ਭਰਪੁਰੈ ਨਿਕਟ ਵਸੈ ਨਹੀਂ ਪ੍ਰਭ ਦੂਰੇ ਜਿਸਨੋ ਨਦਰ ਕਰੈ ਸੋ ਧਾਇ ਆਠ ਪਹਿਰ ਹਰਿ ਕੈ ਗੁਣ ਗਾਏ ਜੀ ਜੰਤਾ ਸਗਲੇ ਪ੍ਰਤਿ ਪਾਰੇ ਸ਼ਰਨ ਪਰਿਓ ਨਾਨਕ ਹਰਿ ਦਵਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ